ਰਾਮ ਉਦਾਸੀ ਜੀ ਦੀ ਇੱਕ ਕਵਿਤਾ ਸੀ, ਲੋਕੋ ਬਾਜ ਆ ਜਾਓ ਝੂਠੇ ਲੀਡਰਾਂ ਤੋਂ, ਇਹਨਾਂ ਦੇਸ਼ ਨੂੰ ਬਿੱਲੇ ਲਗਾਏ ਛੱਡਣਾ, ਇਹਨਾਂ ਦੇਸ਼ ਦਾ ਕੁਝ ਵੀ ਛੱਡਿਆ ਨਹੀਂ, ਇਹਨਾਂ ਤੁਹਾਨੂੰ ਵੀ ਵੇਚ ਕੇ ਖਾ ਛੱਡਣਾ, ਇਹਨਾਂ ਤੁਹਾਨੂੰ ਵੀ ਵੇਚ ਕੇ ਖਾ ਛੱਡਣਾ। ਇਸੇ ਜਿਹੜੀਆਂ ਸਤਰਾਂ ਜਿਹੜੀਆਂ ਅੱਜ ਦੇ ਸਮੇਂ ਦੇ ਵਿੱਚ ਪੂਰੀਆਂ ਢੁੱਕਦੀਆਂ ਨੇ। ਤੁਸੀਂ ਦੇਖ ਰਹੇ ਹੋ ਕਿ ਲੀਡਰ ਕਿਵੇਂ ਲਗਾ ਲਾਰੇ ਲਗਾ ਲਗਾ ਕੇ ਲੋਕਾਂ ਨੂੰ ਭਰਮਾ ਰਹੇ ਨੇ। ਲੋਕ ਸਭਾ ਇਲੈਕਸ਼ਨ ਦਾ ਜਿਹੜਾ ਉਹ ਸਿਖਰਾਂ ਦੇ ਉੱਪਰ ਹੈਗਾ ਜਿਹੜਾ, ਅਤੇ ਤੁਸੀਂ ਦੇਖ ਰਹੇ ਹੋ ਕਿ ਹਰੇਕ ਜਿਹੜੇ ਲੀਡਰ ਹੈਗੇ ਆ, ਜਿਹੜੇ ਪੰਜ ਸਾਲਾਂ ਬਾਅਦ ਜਿਹੜੇ ਜਿਹੜੇ ਖੁੱਡਾਂ ਦੇ ਵਿੱਚੋਂ ਨਿਕਲੇ ਆ, ਅਤੇ ਤੁਸੀਂ ਦੇਖ ਰਹੇ ਹੋ ਅੱਜ ਕਿਵੇਂ ਲੋਕਾਂ ਦੇ ਨਾਲ ਤਰ੍ਹਾਂ ਤਰ੍ਹਾਂ ਦੇ ਜਿਹੜੇ ਵਾਅਦੇ ਕਰ ਰਹੇ ਆ, ਪਰ ਉਹਦੇ ਉੱਪਰ ਅੱਜ ਤੋਂ ਸੱਤਰ ਪਝੱਤਰ ਸਾਲ ਪਹਿਲਾਂ ਤੋਂ ਹੀ ਕਿੰਨਾ ਕੁ ਪੂਰੇ ਉਤਰੇ ਆ, ਇਹ ਸਭ ਭਲੀ ਭਾਂਤੀ ਜਾਣੂ ਨੇ। ਪਰ ਜਿਹੜੀ ਦਸ ਸਾਲ ਪਹਿਲਾਂ ਦੀ ਜਿਹੜੀ ਚੋ ਸੱਤਾ ਦੇ ਵਿੱਚ ਬੀ ਜੇ ਪੀ ਸਰਕਾਰ ਹੈਗੀ ਆ, ਉਹਨਾਂ ਨੇ ਕੀ ਕੁਛ ਕੀਤਾ ਦਸ ਸਾਲਾਂ ਦੇ ਵਿੱਚ, ਮਜ਼ਦੂਰਾਂ ਲਈ ਕੀ ਕੀਤਾ, ਕੋਰਪੋਰੇਟ ਅਦਾਰਿਆਂ ਲਈ ਕੀ ਕੀਤਾ ਅਤੇ ਕਿਸਾਨਾਂ ਲਈ ਕੀ ਕੀਤਾ, ਇਹ ਇਸ ਤੋਂ ਵੀ ਜਿਹੜੇ ਕੋਈ ਮੁਨਕਰ ਨਹੀਂ ਹੈਗਾ ਕਿ ਉਹਨਾਂ ਨੇ ਕੀ ਹਾਲ ਜਿਹੜਾ ਜਨਤਾ ਦਾ ਕੀਤਾ ਹੋਇਆ, ਲੋਕਾਂ ਦੇ ਨਾਲ, ਘੱਟ ਗਿਣਤੀਆਂ ਦੇ ਲੋਕਾਂ ਦੇ ਨਾਲ ਉਹ ਵਿਤਕਰਾ, ਮਜ਼ਦੂਰਾਂ ਦੇ ਨਾਲ ਉਹ ਵਿਤਕਰਾ, ਕਿਸਾਨਾਂ ਦੇ ਨਾਲ ਉਹ ਵਿ ਵਿਤਕਰਾ, ਅਤੇ ਕੋਈ ਵਰਗ ਅਜਿਹਾ ਨਹੀਂ ਜਿਹੜਾ ਕਿ ਇਹ ਕਹਿੰਦਾ ਹੋਵੇ ਕਿ ਸਾਡੇ ਲਈ ਇਹ ਸਰਕਾਰ ਜਿਹੜੀ ਆ ਸਾਡੇ ਲਈ ਸੁੱਖ ਸੁਵਿਧਾ ਕੋਈ ਦਿੱਤੀ ਹੋਵੇ। ਸਿਰਫ ਅਤੇ ਸਿਰਫ ਕੁਛ ਕੁ ਚੰਦ ਲੋਕ ਹੈ ਜਿਹੜੇ ਕਿ ਕਹਿ ਰਹੇ ਆ ਵੀ ਸਾਡੇ ਲਈ ਮੰਦਰ ਦਾ ਨਿਰਮਾਣ ਕੀਤਾ, ਸਾਡੇ ਲਈ ਬਸ ਧਾਰਮਿਕ ਮਸਲਿਆਂ ਨੂੰ ਲੈ ਕੇ ਹੀ ਜਿਹੜੇ ਲੋਕ ਜਿਹੜੇ ਮੋਦੀ ਸਰਕਾਰ ਦੇ ਜਿਹੜੇ ਹੱਕ ਦੇ ਵਿੱਚ ਦਿਖਾਈ ਦੇ ਰਹੇ ਆ। ਪਰ ਵੱਡਾ ਵਰਗ ਜਿਹੜਾ ਆ ਮਜ਼ਦੂਰਾਂ ਦਾ, ਕਿਸਾਨਾਂ ਦਾ ਜਾਂ ਹੋਰ ਆਪਣੇ ਜਿਹੜੇ ਕਾਰਪੋਰੇਟ ਅਦਾਰੇ ਵੀ ਆ, ਉਹਨਾਂ ਉਹ ਵੀ ਇਸ ਸਰਕਾਰ ਤੋਂ ਪੂਰੀ ਤਰ੍ਹਾਂ ਦੁਖੀ ਨੇ। ਅਤੇ ਅੱਜ ਨਵਾਂ ਸ਼ਹਿਰ ਦੇ ਵਿੱਚ ਜਿਹੜੇ C P I M L New Democracy ਵੱਲੋਂ ਇੱਕ ਵਿਸ਼ਾਲ ਮਾਰਚ ਕੱਢਿਆ ਗਿਆ ਨਵਾਂ ਸ਼ਹਿਰ ਦੇ ਵਿੱਚ, ਪੂਰੇ ਪਿੰਡਾਂ ਦੇ ਵਿੱਚ ਨਵਾਂ ਸ਼ਹਿਰ ਦੇ, ਜਿਹੜਾ ਕਿ ਭਾਜਪਾ ਭਜਾਓ ਭਾਜਪਾ ਹਰਾਓ ਦਾ ਨਾਅਰਾ ਜਿਹੜਾ ਉਹ ਪਿੰਡਾਂ ਪਿੰਡਾਂ ਵਿੱਚ ਦੀ ਜਿਹੜਾ ਲੈ ਕੇ ਜਾ ਰਿਹਾ, ਅਤੇ ਲੋਕਾਂ ਨੂੰ ਇਸ ਸਰਕਾਰ ਦੇ ਜਿਹੜੇ ਕਾਰਨਾਮੇ ਜੋ ਇਹਨਾਂ ਨੇ ਕੀਤਾ ਹੈਗਾ ਦਸ ਸਾਲਾਂ ਦੇ ਵਿੱਚ ਅਤੇ ਅੱਗੇ ਕੀ ਕਰਨ ਜਾ ਰਹੇ ਆ, ਉਸ ਨੂੰ ਜਿਹੜੇ ਮੱਦੇ ਨਜ਼ਰ ਰੱਖਦੇ ਹੋਏ ਜਿਹੜਾ ਲੋਕਾਂ ਨੂੰ ਸੰਦੇਸ਼ ਦੇ ਰਹੇ ਆ ਕਿ ਪਾਰਟੀ ਚਾਹੇ ਹੋਰ ਜਿਹੜੀ ਮਰਜ਼ੀ ਆ ਜਾਏ, ਪਰ ਜਿਹੜੀ ਬੀਜੇਪੀ ਤੋਂ ਬੀਜੇਪੀ ਤੋਂ ਜਿਹੜੀ ਖਤਰਨਾਕ ਜਿਹੜੀ ਪਾਰਟੀ ਉਹ ਹੋਰ ਕੋਈ ਇੰਨੀ ਜ਼ਿਆਦਾ ਨਹੀਂ ਹੈਗੀ, ਜਿਹੜੀ ਕਿ ਦੋ ਪਾਸਿਓਂ ਜਿਹੜੀ ਮਾਰ ਮਾਰਦੀ ਹੋਵੇ। ਇੱਕ ਪਾਸੇ ਜਿਹੜੇ ਦੇਸ਼ ਨੂੰ ਆਰਥਿਕ ਪੱਖੋਂ ਜਿਹੜੀ ਸਿੱਟਦੀ ਹੈ ਅਤੇ ਦੂਜਾ ਧਾਰਮਿਕ ਪੱਖੋਂ ਲੋਕਾਂ ਦੇ ਵਿੱਚ ਪਾੜਾ ਪਾ ਰਹੀ ਹੈ। ਅਤੇ ਤੁਹਾਡੇ ਨਾਲ ਸਾਰੀਆਂ ਜਿਹੜੀਆਂ ਦ੍ਰਿਸ਼ ਹੈਗੇ ਆ, ਉਹ ਲੋਕਾਂ ਜਿਹੜੇ ਆਪਣੇ ਮਜ਼ਦੂਰਾਂ ਦੇ ਨਾਲ, ਇਹ ਕਿਸਾਨ ਵੀ ਹੈਗੇ ਆ, ਇਹਨਾਂ ਦੇ ਨਾਲ ਆਪਣੇ ਆਟੋ ਵਰਕਰ ਵੀ ਹੈਗੇ ਆ, ਹੋਰ ਜਿਹੜੇ ਕੰਮਾਂ ਧੰਦਿਆਂ ਦੇ ਵਿੱਚ ਲੱਗੇ ਹੋਏ ਜਿਹੜੇ ਲੋਕ ਹੈਗੇ ਆ, ਉਹ ਇਸ ਮਾਰਚ ਦਾ ਹਿੱਸਾ ਜਿਹੜਾ ਬਣ ਬਣੇ ਹੋਏ ਆ ਅਤੇ ਦੱਸ ਰਹੇ ਨੇ ਕਿ ਮੋਦੀ ਸਰਕਾਰ ਜਿਹੜੀ ਦੁਬਾਰਾ ਸਾਡੇ ਤੇ ਉੱਪਰ ਰਹਿਨੁਮਾਈ ਨਾ ਕਰੇ ਸਾਡੀ। ਇਸ ਤੋਂ ਅਸੀਂ ਬੜੇ ਦੁਖੀ ਆ। ਇਹ ਸਾਨੂੰ ਲੋਕਾਂ ਨੇ ਦੱਸਿਆ ਅਤੇ ਨਾ ਪਿੰਡ ਪਿੰਡ ਜਾ ਕੇ ਵੀ ਇਹੀ ਸੰਦੇਸ਼ ਦੇ ਰਹੇ ਆ ਕਿ ਭਾਜਪਾ ਭਜਾਓ, ਭਾਜਪਾ ਹਰਾਓ। ਅਤੇ ਇਸ ਦੇ ਨਾਲ ਹੀ ਅਸੀਂ ਇੱਥੇ ਹੀ ਸਮਾਪਤੀ ਕਰਦੇ ਹਾਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।